ਰੋਡ ਉਹ ਤੇ ਉੱਥੋਂ ਆ ਸਿੱਧਾ ਕੱਟਦੀਆਂ ਭੈਣ ਜਿਹੜਾ ਵਿੱਚ ਬੋਲ। ਤੂੰ ਦੱਸ ਮੈਨੂੰ ਕੀ ਬੋਲਣਾ, ਕੱਟ।
ਕਿਵੇਂ ਐ?
ਠੀਕ ਹੈ, ਵਧੀਆ।
ਰਾਤ ਨੂੰ ਲੱਗੇ ਪਏ ਆ ਪਤੰਦਰੋਂ, ਕੀ ਗੱਲ?
ਰਾਤ ਨੂੰ ਲੱਗਣਾ ਪੈਂਦਾ ਵੀ ਮੁਰਗੀ ਪੂਰੀ ਨਹੀਂ ਆਉਂਦੀ ਬਾਈ ਯਾਰ।
ਇਧਰੋਂ ਤਾਂ ਖਾਲੀ ਕਰਤਾ, ਹੁਣ ਆ ਰਹਿ ਗਿਆ।
ਇੱਧਰ ਵੇਖ, ਮਾਲ ਵਿਖਾ, ਮਾਲ ਚੈੱਕ ਕਰ ਪਹਿਲਾਂ।
ਸਾਰਾ ਵਿਕ ਜੂ ਅੱਜ ਹੁਣ?
ਵੇਖ ਗਿਆ ਬਾਈ।
ਵਿਕ ਗਿਆ, ਰਹਿ ਕੀ ਗਿਆ ਹੁਣ?
ਰਹਿ ਰਹਿਣਾ ਕੀ ਆ, ਤੜਕੇ ਨਵੀਂ ਮੁਰਗੀ ਫੇਰ।
ਤੜਕੇ ਨਵੀਂ ਗੱਡੀ। ਕਿੰਨੀ ਗੱਡੀ ਮੰਗਾਏਗਾ ਤੜਕੇ ਫਿਰ, ਕਿੰਨੀਆਂ?
ਗੱਡੀ ਤੜਕੇ ਆ ਜੂਗੀ ਬਾਈ ਜੀ, ਆਪਣੇ ਕੋਲੇ ਪੀਸ ਆ ਜੂਗਾ ਹਜ਼ਾਰ ਬਾਰਾਂ ਸੌ ਫੇਰ।
ਇਕੱਠੇ ਹੀ
ਹਾਂ, ਅੱਜ ਆਇਆ ਸੀ ਤਿੰਨ ਹਜ਼ਾਰ ਪੀਸ, ਸਾਰਾ ਵੇਚ ਗਿਆ ਵੀਰੇ।
ਤਿੰਨ ਹਜ਼ਾਰ, ਤਿੰਨ ਹਜ਼ਾਰ ਵਿਕ ਗਿਆ। ਵਧਾਈਆਂ ਬਈ ਤੈਨੂੰ ਫਿਰ।
ਪੰਦਰਾਂ ਪੰਦਰਾਂ ਕਰ
ਇੱਧਰ ਲੱਗੇ ਪਏ ਆ ਬਈ, ਟੀਮ ਪੂਰੀ ਲੱਗੀ ਪਈ ਆ ਕਿ ਨਹੀਂ ਬਰਾੜ ਅੱਜ?
ਬਾਈ ਜੀ, ਪੂਰੀ ਇੱਕ ਨੰਬਰ ਮਾਲ ਆਪਣਾ ਬਾਈ ਜੀ। ਦਸ ਦਿਨਾਂ ਤੇ ਆਂਡੇ ਤੇ ਆ ਜਾਵਾਂ ਮੁਰਗੀ।
ਠੀਕ, ਦਸ ਦਿਨਾਂ ਦੇ ਆਂਡੇ ਤੇ
ਹਾਂ, ਦਸ ਦਿਨਾਂ ਦੇ ਆਂਡੇ ਤੇ। ਮੁਰਗੀ ਵੀ ਚੈੱਕ ਕਰ ਫਿਰ, ਵਜਨ ਵੇਖ, ਡੇਢ ਕਿਲੋ ਤਾਂ ਜ਼ਿਆਦਾ ਹੀ ਆ।
ਮੁਰਗੀ ਪੂਰੀ ਘੈਂਟ ਆ।
ਅਗਲਾ ਕਹਿ ਦਿੰਦਾ ਬਈ ਮੁਰਗੀ ਦਾ ਵਜਨ ਹੈ ਨਹੀਂ, ਮੁਰਗੀ ਚੈੱਕ ਕਰਾ।
ਸਹੀ ਆ, ਸਹੀ ਆ। ਹਾਂ ਠੀਕ ਆ।
ਹਾਂ, ਪੂਰੀ ਇੱਕ ਨੰਬਰ ਮੁਰਗੀ ਆ।
ਆ ਥੱਲੇ ਕਰ ਮੈਂ ਲੰਘਣ ਦੇ ਮਾੜਾ ਫਿਰ। ਆਹ ਭੈਣ ਨਾ ਨਹੀਂ
ਗਿਣਤੀ ਚ ਨਹੀਂ ਗਲਤ ਹੋਣੀ ਚਾਹੀਦੀ, ਗਿਣਤੀ ਚ ਨਹੀਂ ਗਲਤ ਹੋਣੀ ਚਾਹੀਦੀ। ਚੌਦਾਂ ਓਕੇ, ਜਮਾ ਓਕੇ ਬਈ, ਇੱਕ ਨੰਬਰ ਮਾਲ ਦਵਾਂਗੇ ਬਾਈ ਆਪਾਂ।
ਕੰਮ ਪੂਰੇ ਖਿੱਚ ਕੇ ਰੱਖੋ ਫਿਰ।
ਹੋਰ ਕੀ ਹਾਲ ਆ ਬਾਈ ਸਾਰਿਆਂ ਨੂੰ? ਸਤਿ ਸ੍ਰੀ ਅਕਾਲ ਬਾਈ ਜੀ। ਆਹ ਵੇਖੋ R I R black star of D P cross, ਫੁੱਲ ਕਣਕੀ ਵਾਲਾ ਮਾਲ ਮਾਲ ਵਿਖਾ ਜੀ, ਫੁੱਲ ਆਂਡੇ ਵਾਲਾ ਮਾਲ ਆ ਬਾਈ।
ਜਮਾ ਬਾਈ ਜੀ ਫੁੱਲ ਆ।
ਗਰਮੀ ਬਹੁਤ ਆ, ਕਹਿਣ ਦਾ ਮਤਲਬ ਵੀ ਮਾਲ ਨੂੰ ਪੂਰਾ ਤੰਦਰੁਸਤ ਅਸੀਂ ਪੂਰਾ ਵੀ ਕਹਿਣ ਦਾ ਮਤਲਬ ਇੰਨੀ ਲੇਬਰ ਕਰਕੇ ਘੱਟੋ ਘੱਟ ਦੋ ਹਜ਼ਾਰ ਰੁਪਏ ਲੇਬਰ ਦਿੱਤੀ ਆ ਬਈ ਆਪਾਂ। ਆਹ ਵੇਖ ਲਓ ਕਿੰਨੇ ਬੰਦੇ ਫਿਰਦੇ ਆ। ਪੂਰਾ ਆਪਦਾ ਕਹਿਣ ਦਾ ਮਤਲਬ ਪੂਰੀ ਤੰਦਰੁਸਤ ਮੁਰਗੀ ਪੂਰੇ ਚੰਗੀ ਤਰ੍ਹਾਂ ਆਪਦੇ ਤਰੀਕੇ ਨਾਲ ਜਿੰਨੀ ਕੁ ਨੌਲੇਜ ਆ ਉਹ ਹਿਸਾਬ ਨਾਲ ਭੇਜ ਰਹੇ ਆ ਬਾਈ ਅਸੀਂ। ਤੇ ਅੱਜ ਲੈ ਕੇ ਗਏ ਸੀ, ਦੱਸ ਦਿਆਂਗੇ ਆਂਡੇ ਦਿੰਦੀ ਆ ਜਾਂ ਨਹੀਂ। ਕਿਹੜੀ ਮੁਰਗੀ ਲੈ ਕੇ ਗਏ ਆ ਗਗਨਮਾਨ? ਹਾਂ ਬਾਈ, ਕਿਹੜੀ ਮੁਰਗੀ ਲੈ ਕੇ ਗਿਆ? ਆਂਡੇ ਵਾਲੀ ਲੈ ਕੇ ਗਿਆ ਕਿ ਆਹ ਲੈ ਕੇ ਗਿਆ ਇੱਧਰਲੇ ਸਾਈਡ ਵਾਲੀ ਪਰਲੀ ਲੈ ਕੇ ਗਿਆ ਕਿ ਉਰਲੀ ਲੈ ਕੇ ਗਿਆ? ਜੇ ਤਾਂ ਬਾਈ ਪਰਲੀ ਲੈ ਕੇ ਗਿਆ ਤਾਂ ਆਂਡੇ ਦਿੰਦੀ ਆ, ਕੀ ਕਹਿਣਾ ਕੋਈ ਦੋ ਚਾਰ ਦਿਨ ਸਟ੍ਰੈਸ ਦੇ ਵਿੱਚ ਜਿਵੇਂ ਜਾਨਵਰ ਫੜਾ ਫੜੀ ਹੋਈ ਜਾਂਦੀ ਆ, ਕੋਈ ਲੈ ਜੇ, ਨਹੀਂ ਤਾਂ ਆਂਡੇ ਦਿੰਦੀ ਮੁਰਗੀ ਹੀ ਚੱਕੀ ਆਪਾਂ ਕਰੇਟਾਂ ਦੇ ਉੱਤੋਂ ਸਾਰੀ ਮੁਰਗੀ। ਠੀਕ ਆ, ਜੇ ਇੱਧਰਲੀ ਲੈ ਗਏ ਤਾਂ ਦਸ ਪੰਦਰਾਂ ਦਿਨ ਬਾਈ ਕਹਿ ਕੇ ਦੇਵਾਂਗੇ ਜੀ।
ਆਹ ਡਰਾਈਵਰ ਆ ਸਾਡਾ ਬਾਈ। ਆਹ ਕੀ ਪਰਚੀ ਕਾਹਦੀ ਆ?
ਨਕੋਦਰ ਜਦੋਂ ਜਾ ਵੜੇ ਪੁਲ ਥੱਲੇ, ਪੰਜ ਪੰਜਰਾਲਾ ਰੋਡ ਨੀ ਗਾ, ਪੰਜਰਾਲਾ ਰੋਡ ਤੇ ਆ।
ਨਕੋਦਰ ਵਾਲੇ ਫੋਨ ਨਕੋਦਰ ਵਾਲਾ ਮੈਂ ਬਾਅਦ ਚ ਦੇ ਨੰਬਰ ਮੇਰਾ। ਹਾਂ ਹਾਂ ਤਰੀਕਾ ਨਹੀਂ, ਕਿਹੜੇ ਬੰਦੇ ਦਾ ਨੇ ਤਰੀਕਾ ਮੈਨੂੰ ਐਂ ਦੱਸ ਭਰਾ। ਆਹ ਇਹਦਾ ਸਾਡੇ ਦਾ ਇਹਦਾ ਤੇ ਜਾਂ ਜਾਂ ਬੰਦਾ ਆਹ ਬਈ ਯਾਰ। ਇੱਕ ਮੇਨ ਸਾਡਾ ਖੜ ਜਾ, ਕਿੱਧਰ ਗਿਆ ਚੂਚੀ? ਇੱਕ ਉਹ ਫਿਰਦਾ ਯੂਕੇ ਵਾਲਾ ਬਾਈ। ਆਂਡੇ ਦਊਗੀ ਚਾਰ ਸੌ ਵਾਲੀ ਬਾਈ ਜੀ।
ਕੌਣ ਆ ਬਾਈ?
ਤੇ ਤੁਹਾਡਾ ਬਾਈ ਉਹ ਬਾਈ ਨੇ ਲਾਂਭਾ ਦਿੱਤਾ, ਉਹ ਆ ਤੁਹਾਡਾ ਡੀਲ ਕਰਨ ਦਾ ਤਰੀਕਾ ਨਹੀਂ ਸਹੀ ਇਹਦਾ।
ਕਿਹੜੇ ਨੇ ਬਈ? ਆਪਾਂ ਆਪਣੇ ਜਿਹੜੀ ਆਪਣੀ ਗੱਲ ਹੋ ਗਈ ਨਾ, ਉਹ ਬਈ ਯਾਰ ਜਾ ਯਾਰ ਆਪਾਂ ਜਮਾ ਪਿਆਰ ਨਾਲ ਬੁਲਾਉਂਦੇ ਆ ਬੰਦਿਆਂ ਨੂੰ ਬਾਈ।
ਹਾਂ ਨਹੀਂ ਪਿਆਰ ਨਾਲ ਨਹੀਂ, ਫਿਰ ਵੀ ਦੂਰੋਂ ਆਏ ਤਾਂ ਚਾਹ ਪਾਣੀ ਸੇਵਾ ਪਾਣੀ ਅਗਲੇ ਨੂੰ ਪੁੱਛਿਆ ਕਰੋ।
ਚਾਹ ਪਾਣੀ ਸਾਰਾ ਕੁਝ ਮਿਲੂਗਾ ਬਾਈ, ਜਦ ਜਿੰਨਾ ਚਿਰ ਆਪਾਂ ਫਾਰਮ ਤੇ ਸਾਰਾ ਕੁਝ ਮਿਲੂਗਾ, ਚਾਹ ਪਾਣੀ ਬਾਈ ਜੀ। ਤੇ ਜੇ ਆਪਾਂ ਜਦੋਂ ਆਪਾਂ ਹੈ ਨਹੀਂ ਉਹਨਾਂ ਚਿਰ ਸਾਰਾ ਕੁਝ
ਆ ਬਾਬਾ ਉਹ ਆਂਹਦੇ ਬਾਈ ਤੁਹਾਡਾ ਡੀਲ ਕਰਨ ਦਾ ਤਰੀਕਾ ਨਹੀਂ ਸਹੀ, ਉਹ ਆਂਹਦੇ ਬੋਲਣ ਦੀ ਅਕਲ ਨਹੀਂ ਬੰਦਿਆਂ ਨੂੰ।
ਹੈ। ਠੀਕ ਹੈ।
ਦੱਸੋ ਕਿਹੜੇ ਬੰਦੇ ਨੇ ਬੋਲਿਆ ਗਲਤ ਕਿਸੇ ਨੂੰ?
ਸਮਝ ਗਿਆ, ਸਮਝ ਗਿਆ।
ਉੱਥੇ
ਹਾਂ ਕਿਹੜੇ ਬੰਦੇ ਨੇ ਬੋਲਿਆ?
ਮੈਨੂੰ ਸਭ ਮੈਨੂੰ ਪਤਾ ਲੱਗ ਗਿਆ। ਚਮਕੀਲਾ, ਚਮਕੀਲਾ, ਉਹੀ ਰੌਲਾ ਆ ਗਿਆ, ਕੀ ਆ ਗਿਆ ਕਮੈਂਟ।
ਹਾਂ ਗਗਨੇ ਨੇ।
ਦੱਸ ਉਹ ਮੁੰਡੇ ਨੂੰ ਪੁੱਛ।
ਗਗਨਾ ਗਗਨਾ ਬੋਲਿਆ ਬਾਈ, ਉਹਦੇ ਉਹਦੇ ਤੇ ਗਲਤੀ ਗਲਤੀ ਮਾਫ ਕਰੀ।
ਗਗਨਾ ਬੋਲੇ, ਮੈਂ ਤੈਨੂੰ ਤਾਂ ਹੀ
ਹਾਂ ਗਗਨਾ ਬੋਲਿਆ, ਨਵਾਂ ਮੁੰਡਾ ਸੀਗਾ, ਨਵਾਂ ਰੱਖਿਆ ਫਾਰਮ ਤੇ, ਉਹਨੇ ਗਲਤ ਬੋਲਿਆ ਬਈ। ਜੇ ਦੂਜੇ ਬੰਦੇ ਨੇ ਸਾਡੇ ਨੇ ਬੋਲਿਆ ਤਾਂ ਸੀ ਤਾਂ, ਪਰ ਫਿਰ ਵੀ ਅਸੀਂ ਸਮਝਾ ਕੇ ਰੱਖਦੇ ਲੇਬਰ ਨੂੰ। ਲੇਬਰ ਆ ਬਾਈ ਇਹ, ਤੈਨੂੰ ਪਤਾ ਸਾਰੀ ਵਰਾ ਕੇ ਰੱਖਣੀ ਪੈਂਦੀ ਅੱਜ ਕੱਲ।
ਆ ਪੰਜ।
ਰਾਤ ਨੂੰ ਕੋਈ ਕੰਮ ਨਹੀਂ ਕਰਦਾ, ਮਸਾਂ ਕਰਾਉਣਾ ਪੈਂਦਾ ਨਾ ਤੋਂ ਹੈ।
ਮੈਂ ਤੈਨੂੰ ਤਾਂ ਹੀ ਆਖਿਆ ਮੈਂ ਨਾਲ ਨਹੀਂ ਜਾਣਾ। ਮੈਂ ਤੈਨੂੰ ਤਾਂ ਹੀ ਆਖਿਆ ਮੈਂ ਨਹੀਂ ਨਾਲ ਜਾਣਾ।
ਸਮਝ ਠੀਕ ਹੈ,
ਤੂੰ ਅੱਗੇ ਇਹੋ ਜਿਹਾ ਬੰਦਾ ਚਾਹੀਦਾ।
ਠੀਕ ਹੈ ਬਾਈ।
ਬੇਫਿਕਰ ਹੋ ਬਾਈ, ਜੀ ਆਇਆਂ ਨੂੰ।
ਬਾਈ ਬਣੇ ਸਹੀ ਆ, ਵਧੀਆ ਪ੍ਰੋਪਰ ਤਰੀਕੇ ਨਾਲ ਬੰਦੇ ਦਾ ਮਾਲ ਪਹੁੰਚੇ। ਅੱਠ ਸੌ ਪੀਸ ਦਿੱਤਾ ਆਪਾਂ ਨਕੋਦਰ ਵਾਲੇ ਬੰਦੇ ਨੂੰ ਬਾਈ, ਤੇ ਸੱਤ ਸੌ ਪੀਸ ਸਰਸੇ ਬੁੱਕ ਆਪਣਾ, ਢਾਈ ਤਿੰਨ ਸੌ ਆਏ ਆ ਬਾਈ। ਅਲੱਗ-ਅਲੱਗ ਤਰੀਕਿਆਂ ਨਾਲ ਬੁੱਕ ਆ, ਪਰ ਆਪਦੇ ਕੋਲੋਂ ਫੁੱਲ ਜ਼ਿੰਮੇਵਾਰੀ ਨਾਲ ਦਿੰਦੇ ਆ ਬਾਈ। ਪਰ ਪ੍ਰਮਾਤਮਾ ਨਾ ਮਾੜੀ ਕਰੇ ਆਪਣੇ ਨਾਲ, ਪਰ ਆਪਾਂ ਫੁੱਲ ਜ਼ਿੰਮੇਵਾਰੀ ਨਾਲ ਦਿੰਦੇ ਆ ਮਾਲ ਅਗਲੇ ਨੂੰ। ਪਰ ਬਾਈ ਗਗਨ ਮਾਨ ਤੇਰਾ ਜਾਨਵਰ ਆਂਡੇ ਦਿੰਦਾ ਜਿਹੜਾ ਚਾਰ ਸੌ ਵਾਲਾ ਲੈ ਕੇ ਗਿਆ, ਆਪਾਂ ਨੂੰ ਖੁਦ ਨੂੰ ਸਾਢੇ ਚਾਰ ਸੌ ਨੂੰ ਪਿਆ ਸੀ, ਚਾਰ ਸੌ ਨੂੰ ਦਿੱਤਾ ਆਪਾਂ ਯਾਰ। ਖੁਦ ਨੂੰ ਸਾਢੇ ਚਾਰ ਸੌ ਨੂੰ ਪਿਆ ਸੀ, ਜਵਾਨ ਕੀਤੀ ਸੀ ਵੀਡੀਓ ਦੇ ਵਿੱਚ ਤੇ, ਪਰ ਸਾਢੇ ਚਾਰ ਸੌ ਨੂੰ ਦਿੱਤਾ। ਜਿਹੜੇ ਪੈਸੇ ਫੜਦਾ ਤੇ ਰਿਸ਼ਤੇਦਾਰ ਸੀ, ਜਿਹੜਾ ਪੈਸੇ ਫੜਦਾ ਤੇ ਰਿਸ਼ਤੇਦਾਰ। ਠੀਕ ਹੋ ਬਾਬਾ, ਓਕੇ। ਉਹ ਬਾਬੇ ਦਾ ਕਮੈਂਟ ਆਇਆ,
ਵੱਧ ਨਾ ਪਾਇਓ।
ਉਹ ਗੁਰਲਾਲ ਦੀ ਗੱਲ ਕਰਦਾ, ਖੁੰਡੀ ਵਾਲਾ ਹੀ ਹੈ ਨਾ ਬਾਈ, ਚਿੱਟੀ ਦਾੜੀ ਵਾਲਾ।
ਖੁੰਡੀ ਵਾਲੇ, ਹਾਂ ਚਿੱਟੀ ਦਾੜੀ ਵਾਲਾ, ਉਹ ਤਾਂ ਬਾਈ ਯਾਰ
ਉਹ ਬਈ ਯਾਰ ਉਹਨੂੰ ਕੀ ਤੈਨੂੰ ਦੱਸੀਏ ਯਾਰ, ਕੋਈ ਨਹੀਂ ਕਹਿਣ ਵਾਲਾ ਉਹਨੂੰ, ਉਹਨੂੰ ਸਮਝਾ ਕੇ ਰੱਖਿਆ ਕਰ ਥੋੜਾ। ਮੈਂ ਅੱਗੇ ਵੀ ਬਾਈ ਇਹਨੂੰ ਅੱਗੇ ਵੀ ਆਖਿਆ, ਉਹਨੂੰ ਅੱਗੇ ਵੀ ਨਹੀਂ ਬੋਲਣ ਦੀ ਅਕਲ।
ਸਮਝਾ
ਮੈਂ ਉਹਨੂੰ ਆਖਿਆ, ਬਹੁਤ ਵਾਰੀ ਸਮਝਾਇਆ, ਮੈਂ ਕਿਹਾ ਥੋੜਾ ਜਿਹਾ ਨਾ ਬੰਦਿਆਂ ਨਾਲ, ਜੋ ਵੀ ਬੰਦਾ ਆਉਂਦਾ ਬਾਹਰੋਂ, ਉਹ ਹਿਸਾਬ ਨਾਲ ਉਹ ਉਹ ਪੁਰਾਣੀਆਂ ਜਿਵੇਂ ਨਾ ਪੁਰਾਣੇ ਬੰਦੇ ਜਿਵੇਂ ਗੱਲ ਕਰਦੇ ਹੁੰਦੇ ਆ ਵੀ ਉਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਕਿਵੇਂ ਮਾਲ ਵਿਕਦਾ, ਕੀ ਸਿਸਟਮ।
ਪਿਆਰ ਨਾਲ, ਪਿਆਰ ਨਾਲ।
ਹੁਣ ਐਂ ਤਾਂ ਪਤਾ ਨਹੀਂ ਵੀ ਸਾਰਿਆਂ ਨਾਲ ਪਿਆਰ ਆ ਜਾਂ ਫੇਸਬੁੱਕ ਤੇ ਵੀਡੀਓ ਪਾਉਂਦੇ ਤਾਂ ਤਾਂ ਹੀ ਵਿਕਦਾ, ਵੀ ਊਂ ਨਹੀਂ ਵਿਕਦਾ ਆਪਣਾ, ਹਨਾ। ਪਰ ਫਿਰ ਵੀ ਉਹ ਬੰਦਿਆਂ ਨੂੰ ਇਹ ਚੀਜ਼ਾਂ ਪਤਾ ਨਹੀਂ ਬਾਈ ਯਾਰ, ਉਹਨਾਂ ਨੂੰ ਐਂ ਪਤਾ ਕਿ ਊਂ ਹੀ ਗਾਹਕ ਆਈ ਜਾਂਦਾ ਹਨਾ। ਉਹਨਾਂ ਨੂੰ ਇਹ ਵੀ ਨਹੀਂ ਪਤਾ ਸੋਸ਼ਲ ਮੀਡੀਆ ਦੀ ਤਾਕਤ ਕਿੰਨੀ ਆ ਆਪਣੀ।
ਚੱਲ ਕੋਈ ਨਹੀਂ ਭਰਾਵਾ, ਤੇਰੇ ਲਈ ਸੌਰੀ, ਕੋਈ ਨਹੀਂ, ਗਾਂਹ ਤੇ ਮੇਰੇ ਕੋਲ ਮਿਲ ਕੇ ਜਾਈਂ, ਤੈਨੂੰ ਕੋਈ ਚੱਕਰ ਨਹੀਂ, ਤੈਨੂੰ ਪੂਰਾ ਸਮਝਾ ਕੇ ਤੋਰਾਂਗੇ ਬਾਈ ਯਾਰ। ਫਿਰ ਵੀ ਸੌਰੀ ਆ ਤੇਰੇ ਲਈ ਜੇ ਕੋਈ ਗਲਤ ਮੰਦਾ ਚੰਗਾ ਚੰਗਾ ਬੋਲਿਆ ਗਿਆ ਉਹਦੇ ਤੋਂ, ਪਰ ਫਿਰ ਵੀ ਕਵਾਂਗੇ ਆਪਾਂ ਜ਼ਰੂਰ, ਤੇਰਾ ਲਾਂਭਾ ਜ਼ਰੂਰ ਆ, ਸਿਰ ਮੱਥੇ ਤੇਰਾ ਲਾਂਭਾ। ਬਾਈ ਮੈਂ ਨਾ ਉਸ ਟਾਈਮ ਰਾਤ ਗਿਆ ਸੀਗਾ ਤੇ ਮੈਂ ਸੁੱਤਾ ਪਿਆ ਸੀਗਾ ਘਰੇ ਯਾਰ। ਆ ਮੈਂ ਹੁਣ ਵੀ ਰਾਤ ਨੂੰ ਚੱਲਿਆ, ਉਹ ਦਿਨੇ ਸੌਂ ਜਾਈਦਾ ਦੋ ਤਿੰਨ ਘੰਟੇ ਯਾਰ, ਤੇ ਉਹਦੇ ਕਰਕੇ ਥੋੜਾ ਜਿਹਾ ਹੋ ਗਿਆ, ਦਿੱਕਤ ਆ ਗਈ। ਕੋਈ ਚੱਕਰ ਨਹੀਂ ਭਰਾ, ਤੇਰੇ ਤੇਰਾ ਲਾਂਭਾ ਸਿਰ ਮੱਥੇ ਆਪਣਾ ਯਾਰ, ਕੋਈ ਚੱਕਰ।
ਸੌਣ ਦਾ ਟਾਈਮ ਹੀ ਹੈ ਨਹੀਂ ਇਹਨੂੰ ਕਹਿ ਬਾਈ, ਸੌਣ ਦਾ ਟਾਈਮ ਹੀ ਹੈ ਨਹੀਂ।
ਹਾਂ ਵੀ ਕਹੋ ਦੋ ਦੋ ਤਿੰਨ ਘੰਟੇ ਸੌਂ ਗਏ ਤੇ ਉਸ ਹਿਸਾਬ ਨਾਲ ਮੈਂ ਹੈ ਨਹੀਂ, ਮੈਂ ਅਦਰਵਾਈਜ਼ ਆਪ ਹੁੰਨਾ ਗਾ। ਬਾਬਾ ਬਹੁਤ ਸਮਝਾਈਦਾ ਇਹਨਾਂ ਨੂੰ ਯਾਰ। ਉਹ ਫਿਰ ਵੀ ਤੈਨੂੰ ਪਤਾ ਲੇਬਰ ਉਹ ਜਿਹਾ ਤਰੀਕਾ ਵਰਤਦੀ ਹੈ ਬਾਈ ਬਣੇ, ਤੁਸੀਂ ਵੀ ਆਪ ਮਾੜਾ ਮੋਟਾ ਹੈਂਡਲ ਕਰ ਲਿਆ ਕਰੋ ਅਤੇ ਭਰਾ ਦੀ ਗੱਲ। ਪਰ ਆਪਾਂ ਚ ਕਿਸੇ ਨੂੰ ਚੀਜ਼ ਮਾੜੀ ਨਹੀਂ ਦਿੰਦੇ ਯਾਰ, ਰੱਬ ਨਾ ਮਾੜੀ ਕਰੇ, ਆਪਾਂ ਪੂਰੀ ਚੰਗੀ ਚੀਜ਼ ਜਾਇਜ਼ ਰੇਟ ਤੇ ਜਾਇਜ਼ ਕਮਾ ਕੇ ਦੇਵਾਂਗੇ ਬਈ ਯਾਰ। ਆਹ ਵੇਖ ਲਓ, ਪੂਰਾ ਤੇਰੇ ਭਰਾ ਨੇ ਚੰਗਾ ਚੰਗਾ ਜਾਨਵਰ ਚੱਕਿਆ ਸੀਗਾ ਜਮਾਂ ਚੋਟੀ ਦਾ ਬਈ ਯਾਰ, ਕੋਈ ਵੀ ਨਹੀਂ ਹੱਥ ਪਾਉਂਦਾ ਜਿਹੜਾ ਜਾਨਵਰ ਤੈਨੂੰ ਮੈਂ ਅੱਜ ਦਿੱਤਾ। ਸਾਰੇ ਮਾਰਕੀਟ ਵਾਲੇ ਹੱਥ ਖੜੇ ਕਰ ਗਏ ਸੀ। ਇੱਕ ਸੌ ਪਚਾਸੀ ਰੁਪਏ ਕਿਲੋ ਆਪ ਚੱਕਿਆ ਸੀ ਬਾਈ, ਪੰਦਰਾਂ ਰੁਪਏ ਵੀਹ ਰੁਪਏ ਉੱਤੇ ਖਰਚਾ ਪਿਆ ਸੀਗਾ। ਤੂੰ ਆਪ ਹਿਸਾਬ ਲਾ ਲਾ ਆਪ ਨੂੰ ਕਿੰਨੇ ਨੂੰ ਪਿਆ ਸੀ ਆਪਾਂ ਨੂੰ ਯਾਰ।
ਇੱਕ ਮੁਰਗੀ ਫੜਾ ਦੇ ਬਾਬਾ,
ਕੋਈ ਨਹੀਂ, ਆਹ ਆਪਾਂ ਚੱਕਿਆ ਸੀਗਾ ਇੱਕ ਸੌ ਨੱਬੇ ਰੁਪਏ ਕਿਲੋ, ਤੇਰੇ ਸਾਹਮਣੇ ਦੋ ਦੋ ਕਿਲੋ ਦੀ ਐਵਰੇਜ ਦਾ weight ਇਹ ਆ, ਤੇ ਪੰਦਰਾਂ ਵੀਹ ਰੁਪਏ ਕਮਾ ਕੇ ਆਹ ਦਿੰਦੇ ਆ।
ਇੱਕ ਮੁਰਗੀ ਫੜਾ ਦੇ।
ਜਾਇਜ਼ ਕਮਾਈ ਕਰਦੇ ਆ ਆਪਾਂ, ਨਜਾਇਜ਼ ਨਹੀਂ ਕਰਦੇ ਬਈ ਯਾਰ।
ਕਿੰਨਾ ਮਾਲ ਵੀ ਇੱਕ ਨੰਬਰ ਆ ਸਾਡਾ, ਇੱਕ ਨੰਬਰ ਮਾਲ ਹੋਊਗਾ।
ਮਾਲ ਇੱਕ ਨੰਬਰ, ਪਰ ਦੇਖ ਪਰਖ ਕੇ। ਹਾਂ ਬਈ ਯਾਰ, ਤੈਨੂੰ ਪਤਾ ਇੰਨੇ ਬੰਦੇ ਨਾਲ ਡੀਲ ਆਪ ਤੋਂ ਨਹੀਂ ਹੁੰਦਾ ਖੁਦ ਤੋਂ ਯਾਰ, ਹਨਾ। ਚੱਲ ਤੂੰ ਆਉਂਦਾ ਪਿਆਰ ਆ ਸਾਰੇ ਲੋਕਾਂ, ਮੈਂ ਫਿਰ ਵੀ ਸਮਝਾ ਕੇ ਰੱਖਦਾ ਇਹ ਬੰਦਿਆਂ ਨੂੰ, ਪਰ ਮੈਂ ਫਿਰ ਵੀ ਮੈਨੂੰ ਲਾਈਵ 'ਚ ਵਿਖਾਉਣਾ ਜੇ ਬੈਠਾ ਹੋਇਆ ਤਾਂ ਉਹ ਬੰਦਾ। ਇੱਕ ਮਿੰਟ ਇੱਧਰ। ਹੈਲੋ ਬਾਬਾ, ਤੂੰ ਮੈਂ ਸੁਣਿਆ ਇੱਕ ਬੰਦੇ ਨੂੰ ਗਲਤ ਬੋਲਿਆ ਅੱਜ ਯਾਰ ਲਾਈਵ ਦੇ ਵਿੱਚ, ਆਹ ਕਮੈਂਟ ਮਾਰਿਆ ਬਾਈ ਨੇ, ਕਮੈਂਟ ਪਾਏ ਆ, ਤੂੰ ਗਲਤ ਬੋਲਿਆ ਕਿਸੇ ਨੂੰ?
ਕਿਵੇਂ? ਨਾ ਯਾਰ, ਨਾ, ਨਹੀਂ ਬੋਲਿਆ।
ਬੋਲਿਆ ਬੋਲਿਆ ਉਹ ਆਦਾ ਯਾਰ ਡੀਲ ਨਹੀਂ ਕਰਨੀ ਇਹ ਬੰਦੇ ਨੂੰ, ਤੂੰ ਧਿਆਨ ਨਾਲ ਬੋਲਿਆ ਕਰ। ਆਪਣੇ ਨਾਲ ਜਿਹੜਾ ਜੁੜਿਆ ਨਾ ਸਾਰਾ ਨੈਟਵਰਕ ਨਾਲ ਜੁੜਿਆ ਬੰਦਾ, ਜਿੰਨੇ ਵੀ ਜੁੜੇ ਆ, ਵੀ ਊਂ ਨਹੀਂ ਹੁੰਦਾ ਗਾਹਕ ਆਪਣੇ ਕੋਲ ਦੂਰੋਂ ਆਉਂਦਾ ਚੱਲ ਕੇ।
ਬਸ ਐਂ ਕਿਹਾ ਹੋਊ ਉਹਨੇ, ਐਂ ਕਿਹਾ ਹੋਊਗਾ ਵੀ ਫੋਨ ਮੈਨੂੰ ਹੋਰ ਆਈ ਜਾਂਦਾ, ਹੋਰ ਕੀ ਗਲਤ ਬੋਲਿਆ?
ਹੈਂ ਹੈਂ
ਕੁਛ ਨਹੀਂ ਗਲਤ ਬੋਲਿਆ।
ਹੈਂ ਨਹੀਂ ਨਹੀਂ, ਇੱਥੇ ਆਏ ਬੰਦੇ ਨੂੰ ਮੁਰਗੀਆਂ ਲੈ ਗਿਆ ਹਾਂ ਆਪਣੇ ਤੋਂ ਇੱਧਰਲੀਆਂ। ਮੁਰਗੀ ਵਧੀਆ ਬਾਈ ਆਦਾ, ਮੁਰਗੀ ਤੇਰੀ ਵਧੀਆ, ਪਰ ਬੋਲਿਆ ਹਿਸਾਬ ਨਾਲ ਚਾਹ ਪਾਣੀ ਚਾਹ ਪਾਣੀ ਤੋਂ ਬਿਨਾਂ ਬਿਨਾਂ ਜਾਣ ਨਹੀਂ ਦੇਣਾ। ਮੈਂ ਆਂਟੀ ਨੂੰ ਕਿਹਾ ਚੰਗੀ ਤਰ੍ਹਾਂ ਤਿੰਨ ਚਾਰ ਕਿਲੋ ਦੁੱਧ ਵੀ ਲਵਾਇਆ, ਚਾਹ ਪਾਣੀ ਪਾਣੀ ਤੋਂ ਬਿਨਾਂ ਕਿਸੇ ਨੂੰ ਬੰਦੇ ਨੂੰ ਜਾਣ ਨਹੀਂ ਦੇਣਾ ਆਪਾਂ। ਸਮਝ ਆ ਗਈ ਨਾ ਹੁਣ?
ਕਹਿੰਦਾ ਅੰਦਰ ਬਾਹਰ ਪਿੱਛੇ ਰੋਕਿਆ ਹੋਊ ਤਾਂ ਕਿਹਾ ਹੋਊ ਮੈਂ।
ਨਹੀਂ ਚੱਲ ਅੰਦਰ ਵਾਏ ਵਿੱਚ ਮੈਂ ਵੀ ਕਹਿੰਦਾ ਚੱਲ ਵੀ ਠੀਕ ਹੈ ਜਾਨਵਰ ਭੱਜਦਾ, ਜੇ ਅਗਲੇ ਨੂੰ ਕਹਿੰਦਾ ਮਾੜਾ ਲੱਗਦਾ ਬਾਈ, ਅਗਲੇ ਨੂੰ ਕਹ ਕਰੇਟ 'ਚ ਕੱਢ ਦੇ ਸਾਡਾ।
ਅੰਦਰ ਆਏ ਨਹੀਂ ਵੜਨ ਦਿੰਦੇ ਕਿਹਾ ਸੀ ਮੈਂ ਬਾਈ ਪਿੱਛੇ ਹਟ, ਐਂ ਕਹੇਗਾ, ਹੋਰ ਕੋਈ ਗੱਲ ਨਹੀਂ ਕਹੀ।
ਨਹੀਂ ਫਿਰ ਵੀ ਅਗਾਂਹ ਤੇ ਕਿਸੇ ਨੂੰ ਬੋਲਣਾ ਨਹੀਂ ਆਪਾਂ, ਬੰਦਾ ਚੰਗਾ ਉਹ ਅਗਲਾ ਦੂਰੋਂ ਆਇਆ, ਰਿਸਪੈਕਟ ਚੰਗਾ ਇੱਜ਼ਤ ਇੱਜ਼ਤ ਕਰਨੀ ਹੈ।
ਬਾਈ ਤਾਂ ਕਹਿੰਦੀ ਨਹੀਂ।
ਆਹ ਵੇਖੋ ਬਾਈ, ਆਪਣੀ ਆਹ ਗੱਡੀ ਦੇ ਵਿੱਚ ਮਾਲ ਜਾਂਦਾ ਬਾਈ, ਆਹ ਵੇਖੋ ਆਹ ਸਾਰਾ ਜਾਨਵਰ ਇੱਧਰਲਾ ਆਪਾਂ ਵੇਚਤਾ। ਕੱਲ ਨੂੰ ਹੁਣ ਆਪਣੀ ਗੱਡੀ ਲੋਡ ਹੋਈ ਜਾਂਦੀ ਉਧਰੋਂ, ਤੇ ਇੱਕ ਗੱਡੀ ਹੋਰ ਜਾਨਵਰ ਆ ਰਿਹਾ ਆਪਣੇ ਕੋਲ, ਉਹ ਵੀ ਜਾਨਵਰ ਦੀ ਤੁਹਾਨੂੰ ਤੜਕੇ ਵੀਡੀਓ ਲਾਵਾਂਗੇ। ਉਹ ਥੋੜਾ ਜਿਹਾ ਛੋਟਾ ਜਾਨਵਰ ਆ ਇਹਦੇ ਤੋਂ ਬਈ, ਆਪਾਂ ਪਹਿਲਾਂ ਦੱਸ ਦਿੰਦੇ ਆ, ਇਹਦੇ ਤੋਂ ਥੋੜਾ ਜਿਹਾ ਛੋਟਾ, ਥੋੜਾ ਜਿਹਾ ਫਰਕ ਹੋਊਗਾ, ਬਾਹਲਾ ਨਹੀਂ ਫਰਕ ਹੋਣਾ। ਉਹ ਆਂਡਾ ਹਜੇ ਵਿਖਾਉਣ ਨਹੀਂ ਲੱਗਿਆ, ਇਹ ਆਂਡਾ ਵਿਖਾਉਣ ਲੱਗ ਗਿਆ ਜਾਨਵਰ, ਉਹ ਆਂਡਾ ਨਹੀਂ ਵਿਖਾਉਣ ਲੱਗਾ।
ਕਿੰਨੇ ਗ੍ਰੇਡ ਰਹਿ ਗਏ?
ਚੱਕ ਚਾਰ।
ਚਾਰ ਚਾਰ ਗਿਣ ਕੇ ਪਿਆਰ ਨਾਲ ਪਿਆਰ ਨਾਲ
ਧਿਆਨ ਨਾਲ ਪਾਉਣਾ ਜਾਨਵਰ ਸਾਰਾ, ਅੱਧਾ ਅੱਧੇ ਜਾਣੇ ਨਾ ਜਾਨਵਰ ਤੁਸੀਂ ਕਰੇਟਾਂ ਚੜਾਉਣ ਲੱਗ ਜਾਓ ਗੱਡੀ ਦੇ ਵਿੱਚ ਆਪਣੀ।
ਬਸ ਸਾਰੇ ਚੜਾਉਣੇ ਚੜਾਉਣੇ
ਹੈਂ,
ਚਾਰ ਕਿੰਨੇ ਪਾਉਣੇ ਆ?
ਸਾਰੇ ਜਣੇ ਕਰੇਟਾਂ ਚੜਾਉਣ ਲੱਗ ਜਾਓ ਗੱਡੀ ਦੇ ਵਿੱਚ ਆਪਣੀ ਚ। ਕਿੰਨੀਆਂ ਕਰੇਟਾਂ ਭਰੀਆਂ ਸਾਰੀਆਂ?
ਚਾਲੀ ਚਾਲੀ ਗੇਲਾ ਚਾਲੀ ਕਰੇਟਾਂ।
ਇਹ ਇਤਨਾ ਤਾਂ
ਕਿੰਨੀਆਂ ਕਿੰਨੀਆਂ ਭਰੀਆਂ ਸਾਰੀਆਂ ਕਰੇਟਾਂ 'ਚ?
ਜਿੰਨੀਆਂ ਜਿੰਨੀਆਂ ਚੱਕੀ ਜਾਉਂਗੇ ਉਹਨਾਂ ਨੂੰ ਇੱਕ ਜਣਾ ਗਿਣਨ ਲੱਗ ਜਾਵੇ ਇੱਥੇ ਖੜ ਕੇ।
ਛੇਤੀ ਦੀ ਭਰੋ ਤੇ ਚਲੋ ਤਾਂ ਤੋਰੋ ਗੱਡੀ ਨੂੰ, ਬਸ ਗੱਲ ਖਤਮ। ਪਰਥੇ ਪਰਥੇ ਬਣੀ ਜਾਂਦਾ ਗੱਡੀ 'ਚ।
ਛੇ ਸੌ ਮੁਰਗੀ ਭੇਜਣੀ ਆ।
ਹਾਂ, ਛੇ ਸੌ ਭੇਜਣੀ ਹੈ ਇਹ, ਚਾਲੀਆਂ ਛੇ ਸੌ ਹੋ ਗਈ, ਬਸ ਠੀਕ ਹੈ।
ਛੇ ਸੌ ਪੂਰੀ ਹੋ ਗਈ ਬਸ ਚਾਲੀਆਂ ਚ।
ਚੜਾਓ ਬਾਬਾ, ਛੇਤੀ ਚੜਾ, ਚੜ ਕੇ ਜਾਣ।
ਇਹ ਚੜ ਕੇ ਜਾਣ ਲਾ।
ਆਇਆ ਬਾਬਾ ਬਾਈ ਸਾਡਾ ਪੂਰਾ ਹਿੰਮਤੀ ਬੰਦਾ ਯਾਰ, ਆਪਾਂ ਇਹਦਾ ਹੱਕ ਵੀ ਨੀ ਰੱਖਿਆ।
ਚੱਲ ਫੜੋ ਬਾਈ।
ਬਾਬਾ ਸਹੀ ਦੱਸੀ, ਤੇਰਾ ਹੱਕ ਰੱਖਿਆ ਕਦੇ?
ਨਹੀਂ ਰੱਖਿਆ, ਨਹੀਂ ਰੱਖਿਆ।
ਨਹੀਂ ਰੱਖਿਆ ਨਾ। ਆ ਆ ਬੰਦਾ ਪੂਰਾ ਕੰਮ ਵਾਲਾ, ਤੇਰਾ ਹੱਕ ਰੱਖਿਆ ਕਦੇ?
ਤੇ ਹੈ ਹੱਕ ਰੱਖੂਗਾ ਕਿਵੇਂ? ਇੰਨਾ ਕੰਮ ਕਰਦੇ ਆ, ਹੱਕ ਰੱਖ ਕੇ ਜਾਊਗਾ ਕਿੱਥੇ?
ਕਿਹਾ ਸੀ ਪਿੱਛੇ ਹਟ ਕੇ ਕਹਿ ਸੀ, ਪਿੱਛੇ ਹਟ ਹੀ ਕਿਹਾ ਸੀ ਆਦਾ, ਪਿੱਛੇ ਹਟ ਹੀ ਗਿਆ ਸੀ ਆਦਾ। ਇਹ ਗਲਤ ਗੱਲ ਹੈ ਯਾਰ, ਐ ਨਾ ਬੋਲੇ।
ਨਹੀਂ ਨਹੀਂ, ਇੱਕ ਨੰਬਰ ਬੰਦਾ ਬਾਈ ਯਾਰ, ਇੱਕ ਨੰਬਰ।
ਨਹੀਂ ਬਾਈ ਬਣੇ, ਚੱਲ ਕੋਈ ਨਹੀਂ, ਸੌਰੀ ਤੇਰੇ ਲਈ, ਪਰ ਗਲਤ ਬੋਲਿਆ ਮੈਂ ਇਹ ਬੰਦੇ ਨੂੰ ਕਹਿਤਾ, ਅੱਗੇ ਤੋਂ ਨਹੀਂ ਬੋਲਦੇ ਕਿਸੇ ਨੂੰ।
ਬਾਬੇ ਨੂੰ ਕਹੇ ਬਾਬੇ ਨੂੰ
ਹਾਂ, ਅੱਗੇ ਤੋਂ ਨਹੀਂ ਬੋਲਣਾ ਕਿਸੇ ਨੇ ਯਾਰ।
ਬਾਬਾ ਇਹ ਪੂਰੀ ਕਦਰ ਕਰਦੇ ਆ, ਚਾਹ ਪਾਣੀ ਬੰਦੇ ਨੂੰ ਪਿਆਉਣਾ।
ਬਾਈ ਉਹਨੂੰ ਕਹੇ ਚਾਹ ਪਾਣੀ ਆਂਟੀ ਨੂੰ ਕਹਦੇ ਪਹਿਲਾਂ। ਹਾਂ, ਅਗਲੇ ਨੂੰ ਦੂਰੋਂ ਆਇਆ ਬੰਦੇ ਨੂੰ ਵੇਖ, ਜਾਨਵਰ ਜਾਨਵਰ ਆਪਾਂ ਆਪਦੇ ਭਾਣਾ ਦੇਣਾ ਹੁੰਦਾ ਨਾ ਬਈ, ਪਰ ਕਿਸੇ ਨੂੰ ਮਾਣ ਤਾਣ ਕਰਨਾ ਆਪਣਾ ਜ਼ਰੂਰੀ ਆ ਇਹ ਗੱਲ।
ਦੋ ਜਣੇ ਵਿੱਚ ਹੋ ਜਾਓ।
ਇਹ ਪਾਉਣੀ ਆਦਾ ਆਦਾ ਅੱਠ ਅੱਠ ਜਾਣੇ ਪਹਿਲਾਂ ਵਿੱਚ ਵਿੱਚ ਫਿਰਦੇ। ਚੱਲ ਕੋਈ ਨਹੀਂ ਬਾਈ, ਸੌਰੀ ਤੇਰੇ ਲਈ, ਜੇ ਤੇਰੇ ਕੋਲ ਜਾਨਵਰ ਮਾੜਾ ਗਿਆ ਤਾਂ ਕੋਈ ਨਹੀਂ, ਅਦਲਾ ਬਦਲੀ ਕਰਵਾ ਦੂੰਗਾ। ਹੋਰ ਦੱਸ, ਤੇਰੇ ਲਈ ਇੰਨਾ ਕਰ ਸਕਦਾ, ਠੀਕ ਹੈ। ਜੇ ਕੋਈ ਚੰਗਾ ਮਾੜਾ ਜਾਨਵਰ ਗਿਆ ਉਹ ਮੈਂ ਕਰਵਾ ਦੂੰਗਾ, ਇੰਨਾ ਕਰਵਾ ਸਕਦਾ, ਪਰ ਚੱਲ ਕੋਈ ਨਹੀਂ, ਜਿਹੜਾ ਕਹਿ ਤੇਰੇ ਲਈ ਸੌਰੀ ਕਹਿੰਦਾ ਬਸ, ਠੀਕ ਹੈ। ਹਾਂ ਵੇਖੋ ਬਈ ਆਪਣਾ ਜਾਨਵਰ। ਬਾਕੀ ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ, ਜੇ ਚੰਗੀ ਲੱਗਦੀ ਹੈ ਤਾਂ ਕਰਿਓ, ਜੇ ਨਹੀਂ ਚੰਗੀ ਲੱਗਦੀ ਤਾਂ ਨਾ ਕਰਿਓ।
ਐਂ ਕਰ, ਵਿੱਚ ਹੀ ਰੱਖ ਕੇ ਭਾਈ ਚੱਲ ਚੱਲ ਹੀਟ।
ਹਾਂ, ਤੇ ਜਾਨਵਰ ਆਪਣੇ ਕੋਲ ਓਕੇ ਮਿਲੂਗਾ, ਇੱਕ ਨੰਬਰ ਮਿਲੂਗਾ, ਪਰ ਆਪਦੀ ਤਸੱਲੀ ਨਾਲ ਦੇਵਾਂਗੇ। ਬਾਕੀ ਪ੍ਰਮਾਤਮਾ ਨਾਲ ਮਾੜੀ ਕਰੇ ਉਹ ਕਹਿਣੇ ਕਹਿ ਨਹੀਂ ਸਕਦੇ, ਸਾਹ ਵਾਲੀ ਚੀਜ਼ ਆ ਬਾਈ, ਹਨਾ। ਬਾਕੀ ਆਪਣਾ ਮੈਂ ਤੁਹਾਨੂੰ ਹੁਣ ਮੁੱਕਦੀ ਗੱਲ ਦੱਸ ਦਿੰਦਾ ਬਾਈ, ਰਾਤ ਆਪਾਂ ਆਂਡੇ ਵਾਲੀ ਮੁਰਗੀ ਭਰੀ ਸੀ, ਜਮਾਂ ਟਣਾ ਟਣ ਭਰੀ ਸੀ, ਹਨਾ। ਇਹ ਵਿੱਚ ਜਾਨਵਰ ਦੇ ਵਿੱਚ ਕਰੇਟਾਂ ਦੇ ਵਿੱਚ ਜ਼ਿਆਦੇ ਜਾਨਵਰ ਭਰਤਾ ਇਹਨਾਂ ਨੇ, ਇਹ ਬੰਦੇ ਨੇ ਸਾਡੇ ਨੇ ਜ਼ਿਆਦੇ ਭਰਤਾ, ਤੇ ਉਹਦੇ ਵਿੱਚ ਕੀ ਸਾਡੀ ਢਾਈ ਸੌ ਮੁਰਗੀ ਘੱਟੋ ਘੱਟ ਮਰ ਗਈ ਬਾਈ। ਢਾਈ ਸੌ ਮੁਰਗੀ ਘੱਟੋ ਘੱਟ ਮਰੀ ਹੈ ਸਾਡੀ। ਢਾਈ ਸੌ ਦਾ ਹਿਸਾਬ ਲਾ ਲਓ, ਚਾਰ ਸੌ ਗੁਣਾ ਲੱਖ ਰੁਪਏ ਦੀ ਬਣਦੀ ਹੈ ਬਾਈ। ਪੂਰਾ ਲੱਖ ਰੁਪਏ ਦਾ ਨੁਕਸਾਨ ਹੋਇਆ, ਪਰ ਫਿਰ ਵੀ ਆਪਾਂ ਯਾਰ ਆਪਦਾ ਹੱਕ ਕਮਾਈ ਨਹੀਂ ਕੀਤੀ ਉਹ ਜਾਨਵਰ, ਚੱਲ ਠੀਕ ਹੈ ਯਾਰ, ਜਿਹੜਾ ਜਾਇਜ਼ ਬਣਦਾ ਆਪਾਂ ਦਿੱਤਾ ਯਾਰ ਜਾਨਵਰ, ਚਲੋ ਠੀਕ ਹੈ, ਚਲ ਕੋਈ ਨਹੀਂ, ਹੌਲੀ ਹੌਲੀ ਘਾਟੇ ਵਾਧੇ ਵਪਾਰ ਦੇ ਵਪਾਰ ਲੈਣ ਹੁੰਦੀ ਆ, ਚੱਲਦੇ ਰਹਿੰਦੇ ਆ ਬਈ ਹਨਾ। ਇਹ ਚੀਜ਼ 'ਚ ਆਪਾਂ ਫਿਰ ਵੀ ਲੱਖ ਰੁਪਈਆ ਘਾਟਾ ਝੱਲਿਆ ਬਈ ਯਾਰ ਇਹ ਕੰਮ 'ਚ, ਕਿਉਂਕਿ ਆਪਾਂ ਨੂੰ ਬਹੁਤ ਬਣਦੇ ਆ ਬਈ, ਆਪਾਂ ਐਵੇਂ ਝੂਠ ਨਹੀਂ ਮਾਰਦੇ, ਵਧੀਆ ਬਣਦੇ ਆ, ਵਧੀਆ ਰੁਪਈਏ ਬਣਦੇ ਆ। ਆਪਾਂ ਨੂੰ ਦਸ ਪੰਦਰਾਂ ਰੁਪਈਆ ਨਾਲ ਬਹੁਤ ਬਣ ਜਾਂਦੇ ਆ, ਪੰਦਰਾਂ ਸੌ ਦੋ ਹਜ਼ਾਰ ਮੁਰਗੀ ਵੇਚ ਕੇ ਵਧੀਆ ਵਧੀਆ ਰੁਪਈਏ ਬਣ ਜਾਂਦੇ ਆ ਆਪਾਂ ਨੂੰ। ਆਪਾਂ ਐਵੇਂ ਕਹਿ ਦਈਏ ਚਲੋ ਕੋਈ ਨਹੀਂ, ਘਾਟਾ ਵਾਧਾ ਪਰਮਾਤਮਾ ਦਾ ਹੁੰਦਾ ਨਾ, ਦੇਣਾ ਪਰਮਾਤਮਾ ਨੇ ਹੁੰਦਾ। ਉਹ ਮੋੜਾਂਗੇ। ਪਤਾ ਨਹੀਂ ਬਾਈ ਕੀ ਕਹੀ ਜਾਂਦਾ। ਜਿਹੜੇ ਗਾਹਕ ਨੂੰ ਕਿਹਾ ਸੀ ਸੌ ਕਿੱਲੇ ਦਾ ਜ਼ਮੀਨ ਤੇ ਪੱਚੀ ਕਿੱਲੇ ਬਾਗ ਆ, ਤੁਸੀਂ ਆਏ ਉਹ ਚਾਹ ਪਿਆ ਕੇ ਹੀ ਮੋੜੋ ਮੋੜਾਂਗੇ। ਮੋੜਾ ਨਹੀਂ ਨਹੀਂ ਬਾਈ, ਐ ਨਹੀਂ ਹੁੰਦਾ। ਜਿਹੜਾ ਕੋਈ ਸੌ ਕਿੱਲਾ ਜਾਂ ਭਲਾ ਦਸ ਕਿੱਲੇ ਕਿਸੇ ਕੋਲ ਦੋ ਕਿੱਲੇ ਹਨਾ, ਬਿਜ਼ਨਸ ਹਰੇਕ ਘਰ ਨੂੰ ਫਿਰਦਾ ਹੁੰਦਾ ਹਨਾ। ਪਰ ਆਪਾਂ ਇਹ ਗੱਲ ਕਹਿੰਦੇ ਆ ਬੰਦੇ ਨੂੰ ਹਨਾ ਵੀ ਚੱਲ ਠੀਕ ਆ, ਆਪਾਂ ਨੂੰ ਸੌ ਵਾਲਾ ਵੀ ਇੱਕ ਬਰਾਬਰ ਇੱਕ ਆਖਣਾ ਬਈ, ਦੋਵਾਂ ਵਾਲਾ ਇੱਕ ਬਰਾਬਰ ਹਨਾ, ਫੇਰ ਹੀ ਕੰਮ ਚੱਲਦੇ ਹਨਾ। ਤੇ ਦੋ ਸੌ ਵਾਲਾ ਚੱਲ ਜੇ ਕਿਸੇ ਸੌ ਵਾਲੇ ਨੂੰ ਗਲਤ ਬੋਲੇਗਾ ਉਹਦੇ ਲਈ ਵੀ ਮਾੜੀ ਗੱਲ ਆ, ਜੇ ਦੋਵਾਂ ਕਿੱਲਿਆਂ ਵਾਲੇ ਨੂੰ ਗਲਤ ਬੋਲੇਗਾ ਉਹਦੇ ਲਈ ਵੀ ਮਾੜੀ ਗੱਲ ਆ। ਆਪਾਂ ਉਹਨਾਂ ਨੂੰ ਇਹ ਗੱਲ ਕਹਿੰਦੇ ਆ ਵੀ ਆਪਾਂ ਇਹ ਤੇਰੀ ਗੱਲ ਨੂੰ ਵੀ ਐਗਰੀ ਕਰਦੇ ਆ ਵੀ ਚੱਲ ਠੀਕ ਆ, ਚੱਲ ਇੱਜ਼ਤ ਮਾਣ ਕਰਾਉਂਦਾ ਵੱਡਾ ਬੰਦਾ ਨਾ ਕੋਈ ਵੀ ਆ, ਪਰ ਇੱਜ਼ਤ ਮਾਣ ਸਾਰਿਆਂ ਲਈ ਮਾਣ ਸਮਾਨ ਹੁੰਦਾ ਨਾ।
ਚੱਕ ਚੱਕ ਯਾਰ।
ਵੀ ਚੱਲ ਠੀਕ ਹੈ, ਵੀ ਗਲਤ ਬੋਲਣਾ ਮਾੜੀ ਗੱਲ ਆ ਕਿਸੇ ਨੂੰ, ਭਲਾ ਮੈਂ ਬੋਲਾਂ ਭਲਾ ਦੁਕਾਨਦਾਰ ਆ ਕੋਈ ਵੀ ਬੰਦਾ, ਸਾਡੀ ਦੁਕਾਨਦਾਰੀ ਦਾ ਕੰਮ ਹੈ ਇੱਕ ਤਰ੍ਹਾਂ ਦਾ, ਗਲਤ ਨਹੀਂ ਬੋਲਣਾ ਚਾਹੀਦਾ। ਮੈਂ ਇਹ ਗੱਲ ਕਹਿਣਾ, ਇਹ ਤੁਹਾਡੇ ਤੋਂ ਮੈਂ ਮਾਫੀ ਮੰਗਣਾ ਚਾਹੁੰਦਾ ਜੇ ਕਿਸੇ ਨੇ ਗਲਤ ਬੋਲਿਆ ਕਿਸੇ ਵੀ ਬੰਦੇ ਨੂੰ। ਤੇ ਬਾਕੀ ਆਪਾਂ ਆਪਦੇ ਕੋਲੋਂ ਬਈ ਕਮੀ ਨਹੀਂ ਛੱਡਦੇ ਵੀ ਜਾਨਵਰ ਲੈਣ ਕੰਨੋਂ ਖਰੀਦਣ ਕੰਨੋਂ ਪਿੱਛੋਂ ਜਿੰਨਾ ਵੀ ਆ ਜਾਨਵਰ ਮਾੜਾ ਨਹੀਂ ਖਰੀਦਦੇ। ਆਹ ਵੇਲਾ ਹੁਣ ਜਦੋਂ ਸਾਡਾ ਦੱਬ ਕੇ ਮਰਦਾ ਹੀ ਇਹ ਪਾਉਣ ਨੂੰ ਸਾਡੇ ਬੰਦੇ, ਆਹ ਵੇਲਾ ਜਿਉਂਦਾ ਜਾਨਵਰ ਆ ਦੱਬਿਆ, ਅਸੀਂ ਪਾ ਸਕਦੇ ਕਰੇਟਾਂ ਦੇ ਵਿੱਚ, ਨਹੀਂ ਪਾਉਂਦੇ ਬਾਈ, ਗਲਤ ਕੰਮ ਕਰਦੇ ਨਹੀਂ। ਸਾਨੂੰ ਇੱਕ ਸੌ ਤਿੰਨ ਤਿੰਨ ਚਾਰ ਸੌ ਰੁਪਈਏ ਨਾਲ ਕੋਈ ਫਰਕ ਨਹੀਂ ਪੈਂਦਾ ਇਹ ਚੀਜ਼ ਦਾ, ਪਰ ਸਾਡੀ ਮਾਰਕੀਟ 'ਤੇ ਅਸਰ ਪੈਂਦਾ ਇਹ ਚੀਜ਼ ਨਾਲ, ਪਰ ਅਸੀਂ ਇਹ ਕੰਮ ਨਹੀਂ ਕਰਦੇ। ਆਹ ਵੇਲਾ ਆਹ ਮੁਰਗੀ ਹੈ ਸਾਰੀ, ਹੁਣ ਘੱਟੋ ਘੱਟ ਅੱਜ ਜਾਨਵਰ ਨੇ ਸਾਡੇ ਨੇ ਇਹ ਅੱਠ ਸੌ ਮੁਰਗੀ, ਅੱਠ ਸੌ ਬਿਆਸੀ ਮੁਰਗੀ, ਢਾਈ ਸੌ ਮਰੀ ਆ ਵਿੱਚੋਂ ਇਹ ਚੋਂ। ਆਹ ਵੇਲੋ ਆਂਡੇ ਸਾਰੀ ਮੁਰਗੀ ਨੇ ਦਿੱਤੇ ਆ ਟੋਟਲ ਨੇ। ਆਹ ਵੇਖੋ, ਆਹ ਵੇਖੋ ਆਂਡਾ। ਮੁਕਤਸਰ ਤੋਂ ਬਠਿੰਡਾ ਰੋਡ ਤੇ ਫਾਰਮ ਆ ਆਪਣਾ, ਪਿੰਡ ਭਲਾਈ ਆ ਨਾ, ਪਿੰਡ ਭਲਾਈ ਆ ਨਾ ਬਾਈ ਆਪਣਾ। ਮੁਕਤਸਰ ਤੋਂ ਬਠਿੰਡਾ ਰੋਡ ਤੇ ਫਾਰਮ ਆ, ਪਿੰਡ ਭਲਾਈ ਆ ਨਾ। ਕੱਲ ਨੂੰ ਆਉਣਾ ਬਾਈ, ਮਾਲ ਮਿਲ ਜੂਗਾ। ਹਾਂ ਮਿਲ ਜੂਗਾ ਬਾਈ, ਮਾਲ ਮਿਲ ਜੂਗਾ। ਆਹ ਵੇਖੋ ਆਂਡੇ ਵਾਲੀ ਮੁਰਗੀ, ਆਂਡਾ ਵਿਆਹ ਵਿਆਹ ਪਿਆ ਹੁਣੇ ਦਿੱਤਾ ਤਾਜ਼ਾ ਜਮਾਂ ਤਤਾ ਤਤਾ ਆਂਡਾ। ਤੇ ਕੱਲ ਨੂੰ ਮਿਲ ਜੂਗਾ ਬਾਈ ਮਾਲ, ਦੇ ਦਾਂਗੇ, ਕੋਈ ਚੱਕਰ ਨਹੀਂ, ਆ ਜਾਓ ਕੱਲ ਨੂੰ। ਤੇ ਪਰ ਆਇਓ ਫਿਰ ਵੀ ਫੋਨ ਲਾ ਕੇ ਵੀ ਰੇਟ ਦਾ ਕਈ ਯਾਰ ਬਾਈ ਯਾਰ ਜੇਬ ਜਾਂ ਮਾਲ ਆ ਉਹ ਜਾਂ ਰੇਟ ਆਪਣੇ ਕੋਲ। ਜੇ ਕੋਈ ਹਲਕਾ ਮਾਲ ਆ ਹਲਕਾ ਰੇਟ ਹੋਊਗਾ, ਜੇ ਕੋਈ ਕਹਿਣ ਦਾ ਮਤਲਬ ਚੰਗਾ ਮਾਲ ਚੰਗੇ ਦਾ ਰੇਟ ਹੋਊਗਾ ਨਾ, ਰੇਟ ਅਲੱਗ-ਅਲੱਗ ਹੁੰਦਾ ਚੀਜ਼ ਦਾ।
ਤੇ ਆ ਸਕਦੇ ਹੋ ਤੁਸੀਂ ਮੁਕਤਸਰ ਤੋਂ ਬਠਿੰਡਾ ਰੋਡ ਤੇ ਫਾਰਮ ਆ, ਪਿੰਡ ਭਲਾਈਆਣਾ, ਜਿੱਥੇ ਕਲੋਨ ਸਫੈਦਾ ਨਰਸਰੀ ਹੈ ਵਿੱਚੇ ਬਈ। ਤੇ ਪਰ ਅਸੀਂ ਆਪਦੇ ਕੋਲੋਂ ਪੂਰਾ ਚੰਗੀ ਤਸੱਲੀ ਨਾਲ ਦਿੰਦੇ ਆ, ਪਰ ਫਿਰ ਵੀ ਤੁਸੀਂ ਆਪਦਾ ਤੁਸੀਂ ਨਿਰਖ ਪਰਖ ਕੇ ਜ਼ਿੰਮੇਵਾਰੀ ਨਾਲ ਆਪਦੀ ਨਾਲ ਲਓ ਯਾਰ। ਆਪਾਂ ਫਿਰ ਵੀ ਇਹ ਗੱਲ ਕਹਿੰਦੇ ਆ, ਪਰ ਆਪਦੇ ਕੋਲੋਂ ਕਮੀ ਨਹੀਂ ਛੱਡਦੇ ਬਈ ਅਸੀਂ। ਸਾਨੂੰ ਆਇਆ ਵੀ ਸਾਡਾ ਵੀ ਨਾ ਨਾਂ ਖਰਾਬ ਹੋਵੇ ਕੱਲ ਨੂੰ, ਤੁਸੀਂ ਚਾਰ ਬੰਦਿਆਂ ਨੂੰ ਹੋਰ ਦੱਸੋ ਯਾਰ ਵੀ ਜਾ ਕੇ ਵੀ ਅਸੀਂ ਉੱਥੋਂ ਭਲਾਈਆਣੇ ਤੋਂ ਜਾਨਵਰ ਲਿਆ ਸੀ ਬਈ, ਚੰਗਾ ਨਿਕਲਿਆ ਹਨਾ। ਪਿਛਲੀ ਵਾਰ ਸਾਡੇ ਤੋਂ ਗੜਬੜੀ ਹੋ ਗਈ ਸੀ ਆਪਦੇ ਤੋਂ, ਮੇਰਾ ਆਪਦਾ ਐਕਸੀਡੈਂਟ ਹੋਇਆ ਸੀਗਾ, ਉਹਦੇ ਤੋਂ ਜ਼ਰੂਰ ਸਾਡੇ ਤੋਂ ਪਿੱਛੋਂ ਮਾਲ ਮਾੜਾ ਭੇਜਤਾ ਹੀ ਬੰਦੇ ਨੇ, ਸਾਡੇ ਨਾਲ ਜਾਣ ਕੇ ਕੀਤੀ ਸੀਗੀ, ਪਰ ਫਿਰ ਵੀ ਨਹੀਂ ਦਾ ਮਹਾਰਾਜ ਨੇ ਜਿੱਥੇ ਰੱਖਣਾ ਹੋਵੇ ਉੱਥੇ ਹੀ ਰੱਖਦਾ ਆਪਾਂ ਨੂੰ ਹਨਾ ਬਈ। ਤੇ ਆਪਾਂ ਫਿਰ ਵੀ ਚੰਗਾ ਮਾਲ ਹੀ ਕਹਿ ਕੇ ਲਿਆ ਸੀ, ਪਰ ਮਾਲ ਆਪਾਂ ਫਿਰ ਵੀ ਬੰਦਿਆਂ ਦਾ ਹਰਜਾ ਨਰਜਾ ਭਰਿਆ ਯਾਰ ਪੱਲਿਓਂ। ਜੇ ਕਿਸੇ ਦਾ ਮਰਿਆ ਸੀ ਤਾਂ ਆਪਾਂ ਦਿੱਤੇ ਜਾਨਵਰ ਦੇ ਪੈਸੇ ਦਿੱਤੇ ਉਹਨਾਂ ਨੂੰ ਮੋੜੇ ਆਪਾਂ ਫਿਰ ਵੀ, ਚੱਲ ਨਹੀਂ ਬਚੇ ਜਾਂ ਕੋਈ ਚੱਕਰ ਨਹੀਂ, ਇੱਕ ਸੀ ਨਹੀਂ ਮਰਾਏ ਤੇ, ਪਰ ਫਿਰ ਵੀ ਆਪਾਂ ਹਰਜਾ ਨਰਜਾ ਭਰਿਆ। ਪਰ ਫਿਰ ਵੀ ਆਪਾਂ ਇੱਕ ਗੱਲ ਕਹਿੰਦੇ ਆ ਅਗਲੇ ਨੂੰ ਫੇਰ ਠੋਕ ਕੇ ਵੀ ਤੁਸੀਂ ਆਪਦਾ ਨਾ ਪਰਸਨਲ ਬੰਦੇ ਨੂੰ ਜਿਹੜਾ ਨਰਖ ਪੁਰਖ ਕਰ ਸਕਦਾ ਬੰਦਾ ਜਾਨਵਰ ਦੀ ਪੂਰੇ ਦੀ, ਉਹਨੂੰ ਨਾਲ ਲੈ ਕੇ ਆਓ ਯਾਰ, ਲੈ ਕੇ ਵੇਖ ਕੇ ਜਾਇਓ। ਪਤਾ ਕੀ ਚੱਕਰ ਆ ਬਾਈ, ਲੱਖਾਂ ਦਾ ਕੰਮ ਆ ਇਹ, ਇੰਨੇ ਦਿੱਤੇ ਵੀ ਨਹੀਂ ਜਾਂਦੇ ਆਪਣੇ ਕੋਲ ਯਾਰ ਹਨਾ, ਵੀ ਕਈ ਯਾਰ ਹਰਜਾ ਨਰਜਾ ਹੋ ਜੇ ਯਾਰ ਭਰਿਆ ਜਾਵੇ। ਤੁਸੀਂ ਵੇਖ ਕੇ ਜੇ ਤੁਹਾਨੂੰ ਚੰਗਾ ਲੱਗਦਾ ਜਾਨਵਰ ਫੇਰ ਹੀ ਲੈ ਕੇ ਆਓ। ਹੁਣ ਆਹ ਬਾਈ ਨੂੰ ਭੇਜਿਆ ਸੀ ਨਕੋਦਰ ਵਾਲੇ ਨੂੰ, ਮੈਂ ਉਹਨੂੰ ਆਖਿਆ ਬਾਈ ਤੂੰ ਆਪ ਆ, ਆਪਦਾ ਬੰਦਾ ਭੇਜਿਆ ਉਹਨੇ, ਵੇਖ ਕੇ ਦੇਖ ਕੇ ਗਿਆ ਜਾਨਵਰ ਦੁਪਹਿਰੇ, ਆਹਦਾ ਬਾਈ ਠੀਕ ਆ, ਵੈਰੀ ਗੁੱਡ ਆ, ਓਕੇ ਆ, ਆਹਦਾ ਬਾਈ ਬੇਸੰਸ ਹੋ ਕੇ ਜਾਨਵਰ ਭੇਜਦੀ। ਆਹੀ ਕਹਿ ਗਏ ਚੂਜੀ ਤੈਨੂੰ, ਆਹੀ ਗੱਲ ਕਰ, ਪੈਸੇ ਇੱਥੇ ਜਮ੍ਹਾਂ ਕਰਵਾ ਕੇ ਫੇਰ ਗਏ। ਹੁਣ ਮੈਂ ਬੇਸੰਸ ਹੋ ਗਿਆ, ਆਪਾਂ ਕੋਈ ਐ ਨਹੀਂ ਕੋਈ ਕੀਤਾ ਵੀ ਕੋਈ ਮਾੜਾ ਫੜ ਦੋ ਇਹਨਾਂ ਨੂੰ, ਚੰਗਾ ਫੜ ਦੋ, ਜਾਨਵਰ ਇੱਕ ਸਾਰ ਦਾ। ਆਪਾਂ ਇਹਨਾਂ ਨੂੰ ਆਖਿਆ ਬਈ ਮਾੜਾ ਜਾਨਵਰ ਨਾ ਜਾਵੇ ਕੋਈ ਵੀ ਜਾਨਵਰ, ਵੀ ਚੰਗਾ ਹੀ ਜਾਵੇ ਅਗਲੇ ਕੋਲ, ਅਗਲਾ ਵੀ ਆਪਾਂ ਨੂੰ ਚਾਰ ਦਿਨਾਂ ਨੂੰ ਆਖਣ ਜੋਗਾ ਹੋਵੇ ਵੀ ਹਾਂ ਯਾਰ ਜੀ ਜਾਨਵਰ ਭੇਜਿਆ ਸੀ ਬਾਈ ਨੇ, ਉਹਨੂੰ ਵੀ ਚਾਰ ਪੈਸੇ ਗਾਂਹ ਦੇ ਕੇ ਜਾਵੇ, ਚੀਜ਼ ਆਂਡੇ ਦੇਵੇ, ਅਗਲੇ ਦਾ ਵੀ ਕੰਮ ਚਲਾਏ, ਅਗਲਾ ਵੀ ਪੈਸੇ ਭਰਦਾ ਬਈ ਯਾਰ ਇੰਨੇ ਇੰਨੇ ਦੋ ਦੋ ਢਾਈ ਢਾਈ ਲੱਖ ਰੁਪਈਆ ਵੀ ਕੋਈ ਕਿਸੇ ਚੀਜ਼ ਤੇ ਵਿਸ਼ਵਾਸ ਤੇ ਭਰਦਾ। ਆਪਾਂ ਵੀ ਕਹਿੰਦੇ ਕਿਸੇ ਨਾਲ ਧੋਖਾ ਨਾ ਹੋਵੇ ਹਨਾ ਬਾਬਾ, ਕਿਸੇ ਨਾਲ ਧੋਖਾ ਨਾ ਹੋਵੇ।
ਹਾਂ, ਨਹੀਂ ਧੋਖਾ ਨਹੀਂ ਹੋਣਾ ਚਾਹੀਦਾ।
ਹਾਂ ਆਪਾਂ ਯਾਰ ਆਹ ਵੇਲਾ ਬਾਬਾ ਫੱਕਰ ਬੰਦਾ ਬੱਕਰੀਆਂ ਚਾਰਦਾ ਰਹਿਣਾ ਬਾਬਾ ਤੂੰ, ਬੱਕਰੀਆਂ ਚਾਰੀਆਂ ਬਾਬੇ ਨੇ ਕਿੰਨੇ ਸਾਲ ਚਾਰੀਆਂ ਬਾਬਾ?
ਹਾਂ, ਬੱਕਰੀਆਂ ਨਾਲ ਮੈਂ ਪੱਚੀ ਸਾਲ ਚਾਰ ਗਿਆ।
ਹਾਂ ਤੇ ਬੱਕਰੀਆਂ ਵਾਲੇ ਬੰਦੇ ਦੱਸ ਦੋ ਬਈ ਯਾਰ, ਬੱਕਰੀਆਂ ਵਾਲੇ ਬੰਦੇ ਦੇ ਦਿਲ 'ਚ ਕੀ ਹੁੰਦਾ ਇਹਨਾਂ ਦੇ ਯਾਰ, ਵੀ ਇਹੋ ਜਿਹਾ ਕੰਮ ਨਹੀਂ ਹੁੰਦਾ। ਪਰ ਖਰਾ ਜ਼ਰੂਰ ਆ ਬਾਬਾ, ਇੱਕ ਗੱਲ ਜ਼ਰੂਰ ਆ, ਪਰ ਕਿਸੇ ਨੂੰ ਮਾੜੀ ਚੀਜ਼ ਨਹੀਂ ਹੁੰਦਾ। ਮੈਨੂੰ ਪਹਿਲਾਂ ਕਹਿ ਦੂ ਯਾਰ ਬਾਈ ਯਾਰ ਆਪਾਂ ਗਲਤ ਕੰਮ ਨਹੀਂ ਕਰਨਾ, ਆਪਾਂ ਆਪ ਹੀ ਨਹੀਂ ਕਰਦੇ ਬਈ ਗਲਤ ਕੰਮ, ਕੁਦਰਤੀ ਆ ਜੇ ਮਹਾਰਾਜ ਕੰਨੂ ਕਹਿਣਾ ਕੀ ਆ। ਬਈ ਤੁਸੀਂ ਆ ਸਕਦੇ ਆ ਮੁਕਤਸਰ ਤੋਂ ਬਠਿੰਡਾ, ਜੇ ਚੰਗਾ ਲੱਗਿਆ ਤਾਂ ਵੀਡੀਓ ਸ਼ੇਅਰ ਕਰ ਦਿਓ, ਜੇ ਨਾ ਲੱਗੀ ਤਾਂ ਨਾ ਕਰਿਓ ਬਈ ਯਾਰ, ਠੀਕ ਹੈ। ਮਹੀਨੇ ਤੱਕ ਆਂਡੇ ਵਾਲੀ ਮੁਰਗੀ ਦਾ ਰੇਟ ਹਾਂ ਬਈ ਮਿਲ ਜੂਗਾ ਉਹ ਮਹੀਨੇ ਕੁ ਤੱਕ ਵਾਲੀ ਆਂਡੇ ਵਾਲੀ ਕੱਲ ਨੂੰ ਮੇਰੇ ਹਿਸਾਬ ਨਾਲ ਤਿੰਨ ਸੌ ਰੁਪਏ ਦੀ ਜੇ ਕੋਈ ਜੇ ਗੱਪ ਮਾਰ ਕੇ ਕੁਛ ਕਹੀ ਜੇ ਅੱਗੇ ਯਾਰ, ਜਿਹੜੀ ਮਹੀਨੇ ਕੁ ਨੂੰ ਆਂਡੇ ਕਿਤੇ ਦੇ ਦੂਗੀ, ਤਿੰਨ ਸੌ ਰੁਪਏ ਦੀ ਪੈ ਜੂਗੀ ਮੇਰੇ ਹਿਸਾਬ ਨਾਲ। ਬਾਕੀ ਯਾਰ ਕੋਈ ਦਸ ਵੀਹ ਰੁਪਏ ਥੱਲੇ ਹੋ ਜਾਣ ਉੱਤੇ ਹੋ ਜਾਣ, ਉਹਦਾ ਕਹਿਣਾ ਕੀ ਹੈ। ਜਿਹੜੀ ਅੱਜ ਲੋਡਿੰਗ ਹੋ ਰਹੀ ਹੈ ਮਹੀਨੇ ਕੁ ਤੱਕ ਦਊਗੀ ਆਂਡੇ, ਹਾਂ ਉਹ ਸਹੀ ਨੈਟ ਤੇ ਉਹ ਦੇ ਦਾਂਗੇ ਤਿੰਨ ਸੌ ਰੁਪਏ ਦੀ ਆਪਾਂ ਮੁਰਗੀ ਦੇ ਦਾਂਗੇ ਵਧੀਆ ਟਣਾ ਟਣ, ਵੈਕਸੀਨ ਸਾਰੀ ਕੰਪਲੀਟ। ਮੈਂ ਇੱਕ ਗੱਲ ਪੁੱਛਦਾ ਨਾ, ਅਗਲੇ ਤੋਂ ਵੈਕਸੀਨ ਕੀਤੀ ਹੋਵੇ ਕੰਪਲੀਟ ਹੋਵੇ, ਬਾਕੀ ਕੋਈ ਮੌਸਮ 'ਚ ਤਬਦੀਲੀ ਆ ਜੇ ਉਹ ਜਾਂ ਜਾਨਵਰ ਹੋ ਜੇ, ਉਹਦਾ ਕਹਿਣਾ ਕੀ ਆ। ਬਾਕੀ ਮਹੀਨੇ ਕੁ ਤੱਕ ਤਬਦੀਲੀ ਵੀ ਕਹਿਣ ਦਾ ਮਤਲਬ ਮਹੀਨੇ ਕੁ ਤੱਕ ਆਂਡੇ ਤੇ ਕਰਾਉਣ ਵਾਲੀ ਮੁਰਗੀ ਤੁਹਾਨੂੰ ਦੇ ਦਾਂਗੇ ਤਿੰਨ ਸੌ ਰੁਪਏ ਦੀ ਬਈ ਆਪਾਂ।
ਤੇ ਵੀਡੀਓ ਨੂੰ ਬਾਈ ਬਣੇ ਸ਼ੇਅਰ ਕਰ ਦਿਓ, ਜੇ ਚੰਗੀ ਲੱਗੀ ਤਾਂ ਕਰ ਦਿਓ, ਜੇ ਨਾ ਲੱਗੀ ਤਾਂ ਨਾ ਕਰਿਓ, ਹਨਾ ਵੀ?
ਹਾਂ, ਸਹੀ ਗੱਲ ਹੈ, ਸਹੀ ਗੱਲ।
ਹਾਂ, ਜੇ ਸਾਡਾ ਮਾਲ ਚੰਗਾ ਲੱਗਿਆ ਤਾਂ ਕਰ ਦਿਓ ਤੇ ਨਾ ਲੱਗੀ ਤਾਂ ਵੀ ਨਾ ਕਰਿਓ, ਹਨਾ। ਤੇ ਬਾਕੀ ਤੁਸੀਂ ਮੁਕਤਸਰ ਤੋਂ ਬਠਿੰਡਾ ਰੋਡ ਤੇ ਆ ਜਾਓ, ਮੁਕਤਸਰ ਬਠਿੰਡਾ ਰੋਡ, ਪਿੰਡ ਭਲਾਈ ਆ ਨਾ, ਬਰਾੜ ਦੇਸੀ ਪੋਲਟਰੀ ਫਾਰਮ, ਉੱਥੇ ਆ ਜਾਓ ਬਾਈ। ਬਾਈ ਤੁਸੀਂ ਸਾਨੂੰ ਮੁੰਡੇ ਜਾਨਵਰ ਦਿੱਤਾ ਸੀ, ਬਿਮਾਰੀ ਪੈ ਜਾਂਦੀ ਹੈ, ਤਿੰਨ ਸੌ ਮੁਰਗੀ ਲੈ ਕੇ ਗਏ ਸੀ ਤੁਹਾਡੇ ਤੋਂ। ਕਦੋਂ ਲੈ ਕੇ ਗਏ ਸੀ ਬਾਈ? ਇਹ ਗੱਲ ਦਾ ਵੀ ਜਵਾਬ ਦੇਵਾਂਗੇ ਲਾਈਵ ਦੇ ਵਿੱਚ ਅਸੀਂ, ਕੋਈ ਚੱਕਰ ਨਹੀਂ, ਦੇਣਦਾਰਾਂ ਜੇ ਕੋਈ ਗੱਲ ਹੋਈ ਹੋਊ ਜੀ। ਬਾਈ ਦੱਸੋ। ਆ ਬਾਈ ਸਾਡਾ ਐਡੀਟਰ ਆ, ਗੋਪੀ ਦਾ ਐਡੀਟਰ। ਗੋਪੀ ਬੋਲੀ ਇਧਰ ਚੱਕੀ ਓਏ। ਇਹ ਗੋਪੀ ਦਾ ਐਡੀਟਰ ਆ ਬਾਈ ਸਾਡਾ, ਬਰਾੜ ਦਾ ਤੇ ਗੋਪੀ ਦਾ ਐਡੀਟਰ ਆ ਇਹ। ਇਹ ਮੁੰਡੇ ਨੇ ਆਪਣਾ ਚੈਨਲ ਚਲਾਇਆ ਬਾਈ। ਇਹਨੂੰ ਰੋਟੀ, ਹਾਂ ਨਹੀਂ ਬਾਈ, ਬਾਬੇ ਰੋਟੀ ਦਿੰਦੇ, ਬਾਬਾ ਰੋਟੀ ਨਹੀਂ ਮਿਲੀ, ਮੈਂ ਸੁਣਿਆ ਨਾ ਤੈਨੂੰ ਬਾਈ ਯਾਰ। ਕੱਸ ਵਾਲਾ ਜੇ ਨਹੀਂ ਗੱਲ ਸੁਣਦੇ ਨਾ ਕਸਟਮਰ ਦੀ, ਜੇ ਕੋਈ ਦੂਰੋਂ ਚੱਲ ਗਿਆ ਹੁੰਦਾ, ਅਗਲਾ ਕਹਿੰਦਾ ਯਾਰ ਭੈਣ ਆਪ ਤਾਂ ਗੱਲ ਨਹੀਂ ਸੁਣਦੇ, ਆਪ ਉਧਰ ਤੁਰੇ ਫਿਰਦੇ, ਰੋਟੀ ਖਾਣ ਦਾ ਟਾਈਮ ਨਹੀਂ। ਪਰ ਬਾਬੇ ਨੂੰ ਅਸੀਂ ਸੇਵਾ ਪਾਣੀ ਕੰਨੂ ਸ਼ਾਮ ਨੂੰ ਕੋਈ ਕਮੀ ਨਹੀਂ ਛੱਡਦਾ। ਮੈਂ ਇਹਨਾਂ ਨੂੰ ਆਹ ਨਹੀਂ ਗੱਲ ਆਖੀ ਵੀ ਆਹ ਨਹੀਂ ਖਾਣਾ, ਉਹ ਨਹੀਂ ਖਾਣਾ, ਜਿਹੜਾ ਚਿੱਤ ਮੰਨਦਾ ਉਹ ਖਾਂਦੇ ਆ ਬਾਈ। ਆਪਾਂ ਕਦੇ ਵੀ ਇਹਨਾਂ ਨੂੰ ਉਹ ਚੀਜ਼ ਤੋਂ ਕਮੀ ਨਹੀਂ ਕੀਤੀ ਜਾਂ ਪੈਸੇ ਦੇਣ ਕੰਨੂ ਨਹੀਂ ਕਮੀ। ਬਾਬਾ ਪੈਸੇ ਪੈਸੇ ਦੇਣ ਕੰਨੂ ਦੱਸ, ਤੇਰਾ ਘਰ ਬਾਰ ਕਦੇ ਕੰਨੂ ਕੋਈ ਜੇ ਕੋਈ ਛੱਤ ਡਿੱਗੀ ਸੀ ਤਾਂ ਕੋਈ ਆਪਾਂ ਮਦਦ ਨਾ ਕੀਤੀ ਹੋਵੇ ਬਈ? ਸਾਰਾ ਕੁਝ ਮਦਦ ਕਰਦੇ ਹਾਂ ਅਸੀਂ। ਲੇਬਰ ਜੇ ਕੋਈ ਸਾਡੇ ਨਾਲ ਜੁੜ ਕੇ ਚੱਲਦਾ ਨਾ, ਅਸੀਂ ਉਹ ਉਹਦੇ ਨਾਲ ਜੁੜ ਕੇ ਚੱਲਦੇ ਹਾਂ ਸਾਰਾ ਸਿਸਟਮ। ਹਾਂ, ਇਹ ਕੰਮ ਨਹੀਂਗਾ ਵੀ ਆਪਾਂ ਇੱਕ ਵਾਰੀ ਜੇ ਲੇਬਰ ਤੋਂ ਕੰਮ ਲੈ ਲਿਆ ਤੇ ਦਿੱਤੇ ਪੈਸੇ ਤਾਂ ਫਰ, ਉਹ ਕੰਮ ਨਹੀਂਗਾ। ਆਪਣੇ ਨਾਲ ਅੱਧੀ ਰਾਤ ਨੂੰ ਬਈ ਬੰਦੇ ਆ ਜਾਂਦੇ ਆ, ਅੱਧੀ ਰਾਤ ਨੂੰ ਨਹੀਂ ਅਗਲਾ ਮੁਰਗੀ ਭਰਨ ਨੇ ਕੋਈ ਨਹੀਂ ਆਉਂਦਾ ਪੈਸੇ ਦੀ ਖਾਤਰ, ਹਨਾ। ਤੇ ਪੈਸਾ ਵੀ ਚੱਲ ਜ਼ਰੂਰੀ ਆ, ਚੱਲ ਠੀਕ ਆ ਨਾ, ਚੱਲ ਇਹਨਾਂ ਦਾ ਵੀ ਰੁਜ਼ਗਾਰ ਚੱਲਦਾ ਮੇਰੇ ਨਾਲ। ਸਾਰੇ ਮੇਰੇ ਨਾਲ ਦੇ ਗਵਾਂਢੀ ਆ, ਸਾਰੇ ਗਵਾਂਢੀਆਂ ਦੱਸ, ਜਮਾਂ ਗਵਾਂਢੀ ਆ ਸਾਡੇ ਸਾਰੇ।
ਗਵਾਂਢੀ ਵੀ ਗਵਾਂਢੀ। ਇੱਕ ਵਜੇ ਦੇ ਆਏ ਆ।
ਹਾਂ, ਇੱਕ ਵਜੇ ਦੇ ਆਏ ਰਾਤ ਦੇ, ਵੇਖ ਲਾ ਹੁਣ ਫਿਰਦੇ। ਤੇ ਹੁਣ ਸਮਾਉਂਗਾ ਤਿੰਨ ਚਾਰ ਘੰਟੇ ਇਹਨਾਂ ਨੂੰ, ਮੈਂ ਆਪ ਖੁਦ ਆਉਂਗਾ ਦੁਪਹਿਰੇ, ਆਪ ਸੌਂਗਾ ਬਾਈ। ਚਲ ਪ੍ਰਮਾਤਮਾ ਤੁਹਾਡਾ ਪਿਆਰ ਆ ਬਾਈ, ਐਂ ਬਣਾਈ ਰੱਖੇ ਤੇ ਵਧੀਆ ਜਾਨਵਰ ਮਿਲਦਾ ਰਵੇ, ਆਪਾਂ ਨੂੰ ਵੀ ਮਿਲਦਾ ਰਹੇ ਤੇ ਤੁਹਾਨੂੰ ਵੀ ਦਿੰਦਾ ਰਵਾਂ। ਤੇ ਚਲੋ ਠੀਕ ਆ ਬਾਈ, ਲਾਈਵ ਲੰਬਾ ਹੋਈ ਜਾਂਦਾ ਤੇ ਸ਼ੇਅਰ ਕਰ ਦਿਓ ਵੀਡੀਓ। ਮੁਕਤਸਰ ਤੋਂ ਬਠਿੰਡਾ ਰੋਡ ਤੇ ਫਾਰਮ, ਪਿੰਡ ਭਲਾਈ ਜਾਣਾ ਬਾਈ। ਓਕੇ ਬਾਈ ਜੀ।